ਅੱਜ ਦਾ ਪ੍ਰੈਸ ਦਾ ਇਸ਼ੂ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਲੀਡਰ, ਸਾਡੇ ਡਿਪਟੀ ਸੀਐਮ ਦਿੱਲੀ ਮਨੀਸ਼ ਸਿਸੋਦੀਆ ਜੀ, 18 ਮਹੀਨੇ ਦੀ ਮੋਦੀ ਸਰਕਾਰ ਦੀ ਤਾਨਾਸ਼ਾਹੀ ਨਾਲ ਜਿਹੜਾ ਉਹਨਾਂ ਦੇ ਝੂਠੇ ਇਲਜ਼ਾਮ ਲਾ ਕੇ ਉਹਨਾਂ ਨੂੰ ਅੰਦਰ ਕੀਤਾ ਸੀਗਾ, ਉਹ ਸੱਚਾਈ ਦੀ ਜਿੱਤ ਨਾਲ ਤਸ਼ੱਦਦ ਸਾਰੇ ਹੀ ਵਿਰੋਧੀਆਂ ਦੇ ਸਹਿੰਦੇ ਹੋਏ ਉਹਨਾਂ ਨੂੰ ਸੁਪਰੀਮ ਕੋਰਟ, ਜਿਹੜਾ ਸਾਡਾ ਵੀ ਉੱਚ ਨਿਆਲੇ ਆ, ਇੱਕ ਸਾਡਾ ਮੰਦਰ ਹੈ ਆਪਣਾ ਨਿਆਂ ਦਾ, ਉਹ 'ਚ ਉਹਨਾਂ ਨੂੰ ਬੇਲ ਜਿਹੜੀ ਹੈ ਮਿਲੀ ਹੈ ਕੱਲ੍ਹ। ਉਹਦੇ ਵਾਸਤੇ ਅਸੀਂ ਸੁਪਰੀਮ ਕੋਰਟ ਦਾ ਵੀ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ ਔਰ ਸਾਰੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਵੀ ਥੋੜ੍ਹਾ ਰਾਹਤ ਔਰ ਇਸ ਜਿਹੜੀ ਸੰਘਰਸ਼ ਦੀ ਲੜਾਈ ਹੈ, ਜਿਹੜੀ ਸਿਸੋਦੀਆ ਜੀ ਨੇ ਲੜੀ ਹੈ, ਵਿਰੋਧੀਆਂ ਵਿਪਕਸ਼ੀ ਪਾਰਟੀਆਂ ਨੇ ਇਲਜ਼ਾਮ ਲਗਾ ਕੇ ਉਹਨਾਂ ਨੂੰ ਕੀਤਾ ਸੀ, ਜਿਸ 'ਚ ਕੁਛ ਵੀ ਨਹੀਂ ਲੱਭਣ ਨੂੰ ਮਿਲਿਆ, ਕੋਈ ਸਬੂਤ 18 ਮਹੀਨੇ 'ਚ ਪੇਸ਼ ਨਹੀਂ ਕਰ ਸਕੀ ਦੇਸ਼ ਦੀ ਐਡੀ ਵੱਡੀ ਏਜੰਸੀਆਂ। ਉਹ 'ਚ ਸਿਸੋਦੀਆ ਜੀ ਨੂੰ ਬੇਲ ਦਿੱਤੀ, ਉਹਦੇ ਕਰਕੇ ਅਸੀਂ ਧੰਨਵਾਦੀ ਹਾਂ ਆਪਣੇ ਉੱਚ ਨਿਆਲੇ ਦੇ ਵੀ ਉਹਨਾਂ ਨੇ ਜਿਹੜਾ ਵੀ ਹੈ ਨਿਆਂ ਕੀਤਾ ਔਰ ਉਹਨਾਂ ਨੂੰ ਵੀ ਜਿਹੜਾ ਵੀ ਇੱਕ ਸਾਜ਼ਿਸ਼ ਦੇ ਤਹਿਤ ਫਸਾਉਣ ਦੀ ਕੋਸ਼ਿਸ਼ ਕੀਤੀ ਸੀ, ਉਹਦੇ ਵਿੱਚ ਸਿਸੋਦੀਆ ਸਾਹਿਬ ਬਿਨਾਂ ਕਿਸੇ ਉਹਦੇ ਉੱਤੇ ਉਹਨਾਂ ਦੇ ਸਬੂਤਾਂ ਤੋਂ ਉਹਨਾਂ ਨੂੰ ਇੰਨਾ ਚਿਰ ਅੰਦਰ ਰੱਖਿਆ ਔਰ ਸਾਰਾ ਉਹ ਜਿਹੜਾ ਵਿਰੋਧੀਆਂ ਤਾਮਝਾਮ ਦੇ ਨਾਲ ਸਾਹਮਣੇ ਡਟੇ ਰਹੇ ਆ ਔਰ ਉਹਨਾਂ ਨੇ ਦੱਸਿਆ ਵੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਹੈ ਜਿਹੜੀ ਹੈ ਵੀ ਵਿਰੋਧੀਆਂ ਦੀ ਤਸ਼ੱਦਦਾਂ ਦੇ ਉੱਤੇ ਬਰਦਾਸ਼ਤ ਕਰਕੇ ਔਰ ਸੱਚਾਈ ਦੇ ਨਾਲ ਖੜ੍ਹੇ ਨੇ ਔਰ ਸੱਚਾਈ ਦੀ ਜਿੱਤ ਜਿਹੜੀ ਕਰਕੇ ਸਿਸੋਦੀਆ ਸਾਹਿਬ ਬਾਹਰ ਆਏ ਨੇ। ਮੈਂ ਇਹ ਗੱਲ ਕਹਿਣਾ ਚਾਹਾਂਗਾ ਕਿ ਵਿਰੋਧੀ ਸੋਚਦੇ ਸੀ ਵੀ ਇੱਕ ਉਹ ਸ਼ਰਾਫਤ ਦੀ ਮੂਰਤ ਨੇ, ਉਹ ਇੱਕ ਸ਼ਰਾਫਤ ਦੇ ਮੂਰਤ ਨੇ, ਪਰ ਵਿਰੋਧੀਆਂ ਨੂੰ ਪਤਾ ਕਿ ਉਹਨਾਂ ਦਾ ਜਿਗਰਾ ਬਹੁਤ ਵੱਡਾ ਹੈ। ਉਹਨਾਂ ਨੇ ਸੱਚਾਈ ਨਾਲ ਖੜ੍ਹੇ ਹੋ ਕੇ ਇੱਕ ਸਿੱਖਿਆ ਨੀਤੀ ਬਣਾਈ ਸੀ, ਜਿਹੜੀ ਕਿ ਹਰ ਆਮ ਆਦਮੀ ਦੇ ਬੱਚੇ ਨੂੰ, ਹਰ ਗਰੀਬ ਘਰ ਦੇ ਬੱਚੇ ਨੂੰ ਸਿੱਖਿਆ ਨੀਤੀ ਜਿਹੜੀ ਆ ਦਿੱਲੀ ਵਿੱਚ ਫਾਇਦਾ ਦਿੰਦੀ ਸੀ। ਉਹਦੇ ਨਾਲ ਪੜ੍ਹ ਲਿਖ ਕੇ ਬੱਚੇ ਜਿਹੜਾ ਆਪਣਾ ਉਜਵਲ ਭਵਿੱਖ ਬਣਾ ਸਕਦੇ ਸੀ ਔਰ ਪੂਰੀ ਦੁਨੀਆ ਵਿੱਚ ਉਸ ਸਿੱਖਿਆ ਨੀਤੀ ਦਾ ਜਿਹੜਾ ਵੀ ਚਰਚਾ ਦਾ ਵਿਸ਼ੇ ਬਣਿਆ ਔਰ ਵਿਰੋਧੀ ਪਾਰਟੀਆਂ ਨੇ ਦੇਖਿਆ ਵੀ ਇਹ ਚੀਜ਼ ਨੂੰ ਕਿਸੇ ਤਰੀਕੇ ਬੰਦ ਕੀਤਾ ਜਾਏ ਔਰ ਉਹਨਾਂ ਨੂੰ ਇਸ ਕਰਕੇ ਇਸ ਚੀਜ਼ ਦੇ ਉੱਤੇ ਉਹਨਾਂ ਨੇ ਝੂਠੇ ਇਲਜ਼ਾਮ ਲਗਾ ਕੇ ਅੰਦਰ ਭੇਜਿਆ, ਪਰ ਉਹ ਸੱਚਾਈ ਨਾਲ ਜਿੱਤ ਕੇ ਕਹਿੰਦੇ ਵੀ ਸੱਤਿਆ ਨੂੰ ਪਰੇਸ਼ਾਨ ਕੀਤਾ ਜਾ ਸਕਦਾ ਪਰ ਪਰਾਜਿਤ ਨਹੀਂ। ਸਿਸੋਦੀਆ ਜੀ ਕੱਲ੍ਹ ਸੁਪਰੀਮ ਕੋਰਟ, ਮਾਨਯ ਸੁਪਰੀਮ ਕੋਰਟ ਨੇ ਉਹਨਾਂ ਨੂੰ ਜਿਹੜੀ ਹੈ ਬੇਲ ਦਿੱਤੀ ਹੈ ਔਰ ਆਮ ਆਦਮੀ ਪਾਰਟੀ ਦੇ ਵਰਕਰ ਦੇ ਜਿਹੜੇ ਹੌਸਲੇ ਬੁਲੰਦ ਕੀਤੇ ਨੇ। ਮੈਂ ਖੁਦ ਇੰਟੈਲੈਕਚੁਅਲ ਵਿੰਗ ਡਿਸਟ੍ਰਿਕਟ ਵਾਈਸ ਪ੍ਰਧਾਨ ਬੜਾ ਗਰਵ ਮਹਿਸੂਸ ਕਰ ਰਿਹਾ ਵੀ ਸਾਡੀ ਜਿਹੜੀ ਪਾਰਟੀ ਦੇ ਨਾਲ ਧੱਕਾਸ਼ਾਹੀ ਕੀਤੀ ਜਾ ਰਹੀ ਸੀ 18 ਮਹੀਨੇ ਤੋਂ, ਉਹਦੇ ਵਿੱਚ ਸਾਨੂੰ ਨਿਆਂ ਮਿਲਿਆ। ਪਹਿਲੇ ਸਾਡੇ ਮਾਨਨੀਏ ਸਾਂਸਦ ਸੰਜੇ ਸਿੰਘ ਜੀ ਨੂੰ ਰਾਹਤ ਮਿਲੀ ਹੈ ਔਰ ਹੁਣ ਸਿਸੋਦੀਆ ਜੀ ਜਿਹੜੇ ਦਿੱਲੀ ਦੇ ਡਿਪਟੀ ਸੀਐਮ ਉਹਨਾਂ ਨੂੰ, ਔਰ ਆਉਣ ਵਾਲੇ ਦਿਨਾਂ ਵਿੱਚ ਜਿਹੜੇ ਕੇਜਰੀਵਾਲ ਜੀ ਵੀ ਚੱਟਾਨ ਦੀ ਤਰ੍ਹਾਂ ਤਸ਼ੱਦਦ ਨਾਲ ਲੜ ਰਹੇ ਨੇ ਮੋਦੀ ਸਰਕਾਰ ਦੇ ਖਿਲਾਫ ਅੰਦਰ ਜੇਲ੍ਹ 'ਚ, ਉਹਨਾਂ ਨੂੰ ਵੀ ਸੁਪਰੀਮ ਕੋਰਟ ਜਿਹੜੀ ਹੈ ਜਲਦ ਤੋਂ ਜਲਦ ਰਾਹਤ ਦੇਗੀ ਔਰ ਆਮ ਆਦਮੀ ਪਾਰਟੀ ਜਿਹੜੀ ਵਿਚਾਰਧਾਰਾ ਜਿਹੜੀ ਵਿਰੋਧੀਆਂ ਉੱਤੇ ਭਾਰੀ ਪੈ ਰਹੀ ਹੈ, ਆਉਣ ਵਾਲੇ ਦਿਨਾਂ ਵਿੱਚ ਇੱਕ ਇਨਕਲਾਬ ਦਾ ਜਿਹੜਾ ਸੰਗਰਾਮ ਬਣ ਕੇ ਹਿੰਦੁਸਤਾਨ ਦੀ ਜਨਤਾ ਵਿੱਚ ਆਮ ਆਦਮੀ ਪਾਰਟੀ ਨੀਤੀਆਂ ਘਰ ਘਰ ਪੁੱਜਣਗੀਆਂ ਔਰ ਲੋਕੀ ਸਾਥ ਦੇਣਗੇ। ਤੇ ਇਹੀ ਅੱਜ ਅਸੀਂ ਇਸੇ ਵਾਸਤੇ ਜਿਹੜਾ ਵੀ ਮੀਡੀਆ ਦੇ ਵਿੱਚ ਮੈਂ ਸ਼ੁਕਰਗੁਜ਼ਾਰ ਹਾਂ, ਤੁਸੀਂ ਆਏ ਹੋ, ਤੁਹਾਡਾ ਵੀ ਅਸੀਂ ਥੈਂਕਫੁਲ ਹਾਂ ਕਿ ਸਿਸੋਦੀਆ ਜੀ ਨੂੰ ਜਿਹੜਾ ਜ਼ਮਾਨਤ ਮਿਲੀ ਹੈ, ਉਹਦੇ ਉੱਤੇ ਆਪਾਂ ਅੱਜ ਤੁਹਾਨੂੰ ਦਿੱਤਾ ਵੀ ਵਰਕਰ ਅੱਜ ਬੜਾ ਗਰਵਿਤ ਮਹਿਸੂਸ ਕਰ ਰਿਹਾ। ਔਰ 15 ਅਗਸਤ ਦੇ ਆਉਣ ਦੇ ਉੱਤੇ ਵੀ ਮੈਂ ਵਧਾਈ ਦੇਣਾ ਚਾਹੁੰਦਾ ਆਉਣ ਵਾਲੇ ਸਮੇਂ ਵਿੱਚ ਸਾਰੇ ਪੰਜਾਬ ਦੇ ਆਪਣੇ ਸਾਥੀਆਂ ਨੂੰ ਆਮ ਆਦਮੀ ਪਾਰਟੀ ਦੇ ਵੱਲੋਂ ਔਰ ਡਿਸਟ੍ਰਿਕਟ ਪਠਾਨ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।